ਦੋਸਤੋ, ਕੁਝ ਦਿਨ ਪਹਿਲਾਂ ਜਿਹੜਾ ਬੰਦਾ ਸਰਕਾਰ ਦਾ ਫੁੱਫੜ ਬਣਿਆ ਹੋਇਆ ਸੀ, ਉਹ ਇੱਕੇ ਦਮ ਕਿਵੇਂ ਅਪਰਾਧੀ ਬਣ ਗਿਆ, ਉਹ ਵੀ ਰੇਪ ਦੇ ਕੇਸ ਦਾ। 376 ਧਾਰਾ ਲੱਗੀ, ਰੇਪ ਕੇਸ। ਫੁੱਫੜ ਤਾਂ ਜੇਕਰ ਕਿਤੇ ਗੁੱਸੇ ਗਿੱਲੇ ਵੀ ਹੋ ਜੇ, ਉਹਦੀ ਤਾਂ ਤਾਂ ਵੀ ਚੱਲਦੀ ਹੁੰਦੀ ਹੈ। ਫੁੱਫੜ ਨੂੰ ਤਾਂ ਉੱਚੇ ਥਾਂ ਮੰਨਿਆ ਜਾਂਦਾ, ਉਹਨੂੰ ਤੇ ਮਨਾਉਣਾ ਪੈਂਦਾ ਵੀ ਫੁੱਫੜ ਜੀ ਐ ਨਾ ਕਰੋ, ਆ ਜਾਓ। ਪਰ ਇਹ ਫੁੱਫੜ ਦੀ ਤਾਂ ਐਸੀ ਰੇਲ ਬਣਾਈ, 2 ਦਿਨ ਹੋ ਗਏ ਦੋਸਤੋ, ਇਹੋ ਜਿਹੀ ਕਿਸੇ ਫੁੱਫੜ ਨਾਲ ਨਾ ਹੋਵੇ ਜਿਹੋ ਜਿਹੀ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਹੋਈ। ਦੋਸਤੋ, ਉਹੀ ਪਠਾਨ ਮਾਜਰਾ ਜਿਹੜਾ ਸਰਕਾਰ ਦੇ ਹਰ ਇੱਕ ਚੰਗੇ ਮਾੜੇ ਕੰਮ ਦੇ ਵਿੱਚ ਡਾਂਗ ਲੈ ਕੇ ਜਾਂਦਾ ਸੀ। ਜਦੋਂ ਵੀ ਕਿਤੇ ਰੌਲਾ ਹੁੰਦਾ, ਉਦੋਂ ਕਹਿੰਦੇ ਪੂਰੇ ਬਦਮਾਸ਼ ਤੇ ਬੈਲੀ ਬੰਦਿਆਂ ਦੇ ਵਿੱਚ, ਨਾ ਡਰਨ ਵਾਲਿਆਂ 'ਚ ਪਠਾਨ ਮਾਜਰੇ ਦਾ ਨਾਂ ਮੂਹਰੇ ਹੁੰਦਾ ਸੀ। ਸਾਰੀ ਦਿੱਲੀ ਵਾਲੇ ਵੀ ਤੇ ਸਾਰੇ ਬੰਦੇ ਕਹਿੰਦੇ ਸੀ ਕਿ ਪਠਾਨ ਮਾਜਰੇ ਨੂੰ ਸੱਦ ਲਓ। ਤੇ ਜਿਹੜਾ ਬੰਦਾ ਡਾਂਗ ਲੈ ਕੇ ਲੜਦਾ ਹੋਵੇ ਤੇ ਦੋਸਤੋ, ਕਦੇ ਨਾ ਕਦੇ ਫਿਰ ਉਹ ਆਪਣੇ ਕੰਨੀ ਵੀ ਡਾਂਗ ਚਲਾ ਜਾਂਦਾ ਹੈ। ਇਹ ਤਾਂ ਫਿਰ ਉਹਦੇ ਵਿੱਚ ਤੋਬਕੀ ਹੁੰਦੀ ਹੈ। ਕਿਉਂ ਪਠਾਨ ਮਾਜਰੇ ਨਾਲ ਇਹ ਹਾਲ ਕੀਤਾ ਗਿਆ ਦੋਸਤੋ? ਉਹਦੀ ਬੜੀ ਚੜ੍ਹਾਈ ਸੀ, ਐਮਐਲਏ ਸੀ, ਚੰਡੀਗੜ੍ਹ ਤੇ ਫਲੈਟ, ਐਮਐਲਏ ਫਲੈਟ 'ਚ ਮਿਲਣਾ ਹੀ ਮਿਲਣਾ। ਉਹਦੇ ਕੋਲੇ ਪਟਿਆਲੇ ਵੀ ਇੱਕ ਬਹੁਤ ਤਕੜੀ ਕੋਠੀ ਸੀ। ਆ ਹੁਣ ਮੀਡੀਆ 'ਚ ਪਤਾ ਲੱਗਿਆ ਕਿਵੇਂ ਉਹਦੀ ਕੋਠੀ ਦੇ ਅੱਗਿਓਂ ਬੈਨਰ ਪੋਸਟਰ 2 ਦਿਨਾਂ 'ਚ ਪੱਟ ਕੇ ਪਰਾਂ ਮਾਰੇ, ਜਿਹਦੇ ਉੱਤੇ ਕੇਜਰੀਵਾਲ ਦੀ, ਭਗਵੰਤ ਮਾਨ ਦੀ ਫੋਟੋ ਸੀ, ਸਾਰੇ ਲਾਹ ਤੇ ਦੋਸਤੋ। ਅਜੇ ਉਹਨੇ ਐਮਐਲਏ ਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ, ਕੁਝ ਨਹੀਂ ਕੀਤਾ, ਪਰ ਉਹਦੇ ਨਾਲ ਜਿਹੜੀ ਕੀਤੀ ਗਈ ਹੈ ਸਰਕਾਰ ਦੇ ਵੱਲੋਂ, ਪੁਲਿਸ ਵੱਲੋਂ, ਉਹ ਬੜੀ ਤੇਜ਼ੀ ਦੇ ਨਾਲ ਉਹਦੇ ਉੱਤੇ ਕਾਰਵਾਈ ਦੋਸਤੋ ਕੀਤੀ ਗਈ ਹੈ। ਵੈਸੇ ਹਰਮੀਤ ਸਿੰਘ ਚੰਦੂ ਮਾਜਰੇ ਨੂੰ ਵੀ ਕਹਿ ਰਹੇ ਆ ਸਾਰੇ ਕਿ ਉਹ ਵੀ ਦੋਸਤੋ ਕੋਈ ਦੁੱਧ ਧੋਤਾ ਨਹੀਂ, ਉਹਨੇ ਵੀ ਬੜੇ ਪੰਗੇ ਪੁੱਠੇ ਸਿੱਧੇ ਕੰਮ ਕੀਤੇ ਐ। ਜਦੋਂ ਸਰਕਾਰ ਬਦਲੀ ਹੈ, ਉਹਨੇ ਵੀ ਕੇਬਲ ਦਾ ਹੱਥ ਸਾਰਾ ਕੰਮ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਹ ਵੀ ਗੁਰਦੀਪ ਜੁਝਾਰ ਬਣ ਗਿਆ ਸੀ ਲੁਧਿਆਣੇ ਵਾਲਾ। ਉਹਨੂੰ ਇੰਜ ਲੱਗਦਾ ਸੀ ਜੇਕਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਗੁਰਦੀਪ ਜੁਝਾਰ ਬੱਸਾਂ ਚਲਾ ਸਕਦਾ ਹੈ, ਕੇਬਲ ਚਲਾ ਸਕਦਾ ਹੈ, ਤੇ ਫਿਰ ਪਠਾਨ ਮਾਜਰਾ ਆਮ ਪਾਰਟੀ ਦੀ ਸਰਕਾਰ 'ਚ ਕਿਉਂ ਨਹੀਂ ਕੇਬਲਾਂ ਚਲਾ ਸਕਦਾ, ਕਿਉਂ ਨਹੀਂ ਕਨੈਕਸ਼ਨ ਲਾ ਸਕਦਾ? ਦੋਸਤੋ, ਉਦੋਂ ਉਹਨੂੰ ਸਰਕਾਰ ਦੀ ਫੁੱਲ ਸਹਿ ਸੀ, ਉਦੋਂ ਦਿੱਲੀ ਵਾਲੇ ਉਹਦੀ ਵੀ ਰਗ ਰਗ ਵਿੱਚ ਬੋਲਦੇ ਸੀ। ਅੱਜ ਉਹ ਦਿੱਲੀ ਵਾਲਿਆਂ ਨੂੰ ਮਾੜੇ ਕਹਿੰਦਾ ਹੈ, ਉਹਦੇ ਉਹਨੂੰ ਦਿਸ਼ਾ ਨਿਰਦੇਸ਼ ਕਿੱਥੋਂ ਮਿਲੇ ਸੀ?
ਜਿੱਦੇ ਉਹ ਗੁਰਦੀਪ ਜੁਝਾਰ ਦੀਆਂ ਕੇਬਲ ਦੀਆਂ ਤਾਰਾਂ ਵੱਢ ਰਿਹਾ ਸੀ ਪਟਿਆਲੇ ਦੇ ਵਿੱਚ, ਤੇ ਜਦੋਂ ਪੱਤਰਕਾਰ ਉਹਨੂੰ ਪੁੱਛਦੇ ਸੀ, ਉਹਨਾਂ ਦੇ ਵੀ ਮਾਈਕ ਖੋਹ ਕੇ ਪਠਾਨ ਮਾਜਰਾ ਸੁੱਟ ਦਿੰਦਾ ਸੀ ਤੇ ਧੱਕੇ ਮਾਰਦਾ ਸੀ। ਜਿਹੜਾ ਕੁਝ ਹੋਇਆ ABC ਦੇ ਪੱਤਰਕਾਰ ਨਾਲ, ਲਾਧੂਕੇ ਨਾਲ, ਉਹ ਤੁਸੀਂ ਸਾਰੇ ਜਾਣਦੇ ਹੋ। ਦੋਸਤੋ, ਪਠਾਨ ਮਾਜਰੇ ਦੇ ਉੱਤੇ ਇੱਕੇ ਲਖਤ ਤੇ ਰੇਪ ਦਾ ਕੇਸ ਕਿਵੇਂ ਬਣਿਆ? ਪਹਿਲਾਂ 3 ਸਾਲ ਸਰਕਾਰ ਨੇ ਕਿਉਂ ਬਚਾ ਕੇ ਰੱਖਿਆ? ਉਹ ਬੀਬੀ ਪਹਿਲਾਂ ਵੀ ਵੋਟਾਂ ਤੋਂ ਕਹਿੰਦੀ ਸੀ ਕਿ ਮੇਰੇ ਨਾਲ ਧੱਕਾ ਹੋਇਆ। ਦੋਸਤੋ, ਵੈਸੇ ਜਿਹਦੇ ਨਾਲ ਆਨੰਦ ਕਾਰਜ ਹੋਏ ਹੋਣ, ਉਹ ਰੇਪ ਦਾ ਕੇਸ ਨਹੀਂ ਰਹਿੰਦਾ, ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਣੀ ਹੈ। ਮੈਂ ਇਹਨੂੰ ਰੇਪ ਨਹੀਂ ਕਹਿੰਦਾ। ਰੇਪ ਦੋਸਤੋ ਉਹ ਹੁੰਦਾ ਹੈ ਜੇ ਕਿਸੇ ਚਲਦੀ ਫਿਰਦੀ ਜਨਾਨੀ ਨਾਲ ਕੋਈ ਧੋਖਾ ਹੋ ਜੇ। ਜਿਹੜੇ ਬੰਦੇ ਨੇ ਲਾਵਾਂ ਲਈਆਂ, ਵਿਆਹ ਕਰਾਇਆ ਜਨਾਨੀ ਨਾਲ, ਫਿਰ ਰੱਖੀ ਦੋਸਤੋ, ਉਹਦੇ ਨਾਲ ਰੇਪ ਕਿਵੇਂ ਹੋ ਸਕਦਾ ਯਾਰ? ਇਹ ਤੇ ਰੇਪ ਦਾ ਪਰਚਾ ਹੀ ਨਹੀਂ, ਇਹ ਤੇ ਰੇਪ ਦਾ ਕੇਸ ਹੀ ਨਹੀਂ। ਪਤਾ ਨਹੀਂ ਪਠਾਨ ਮਾਜਰੇ ਦੇ ਨਾਲ ਕਿਹੜੀ ਖੁੰਦਕ ਕੱਢੀ ਜਾ ਰਹੀ ਹੈ। ਤੇ ਹੁਣ ਪਹਿਲਾਂ ਕਹਿੰਦੇ ਉਹਨੂੰ ਫੜਿਆ ਪੁਲਿਸ ਨੇ ਦੋਸਤੋ, ਫਿਰ ਕਹਿੰਦੇ ਉਹ ਆਪਣੇ ਆਪ ਫਰਾਰ ਹੋ ਗਿਆ। ਇਹ ਵੀ ਦੋਸਤੋ ਕੋਈ ਗੱਲ ਗਲੇ ਤੋਂ ਥੱਲੇ ਨਹੀਂ ਉਤਰਦੀ। ਇੱਕ ਉਹਨੇ ਜਿਹੜਾ ਪੰਗਾ ਲਿਆ, ਉਹ ਵੀ ਮੈਂ ਮੰਨਦਾ ਗਲਤ ਲਿਆ, ਕ੍ਰਿਸ਼ਨ ਕੁਮਾਰ। ਤੁਸੀਂ ਦੱਸਿਓ ਕਮੈਂਟ ਕਰਕੇ। ਮੈਂ ਤੇ ਕ੍ਰਿਸ਼ਨ ਕੁਮਾਰ ਨੂੰ ਦੋਸਤੋ ਇਮਾਨਦਾਰ ਅਫਸਰ ਸਮਝਦਾ ਸੀ, ਮੈਂ ਤੇ ਅੱਜ ਵੀ ਇਮਾਨਦਾਰ ਮੰਨਦਾ, ਕਿਉਂਕਿ ਕੈਪਟਨ ਅਮਰਿੰਦਰ ਵੇਲੇ ਉਹ ਸਿੱਖਿਆ ਮਹਿਕਮੇ ਦੇ ਵਿੱਚ ਸੀ। ਉਹਨੇ ਸਾਰੀ ਜਿਹੜੀ ਸਿੱਖਿਆ ਸੀ ਉਹਦਾ ਮਿਆਰ ਬਹੁਤ ਉੱਚਾ ਚੱਕਤਾ ਸੀ। ਜਦੋਂ ਸਰਵਾ ਹੋਇਆ, ਪੰਜਾਬ ਪਹਿਲੇ ਜਾਂ ਦੂਜੇ ਨੰਬਰ ਤੇ ਆਇਆ ਸੀ ਸਿੱਖਿਆ ਦੇ ਵਿੱਚ। ਇਹ ਸਾਰਾ ਸਿਹਰਾ ਕੈਪਟਨ ਅਮਰਿੰਦਰ ਨੇ ਕ੍ਰਿਸ਼ਨ ਕੁਮਾਰ ਨੂੰ ਦਿੱਤਾ ਸੀ ਦੋਸਤੋ। ਫਿਰ ਹੁਣ ਭਗਵੰਤ ਮਾਨ ਦੇ ਸਰਕਾਰ ਦੇ ਵਿੱਚੋਂ ਪ੍ਰਿੰਸੀਪਲ ਸੈਕਟਰੀ ਹੈ ਦੋਸਤੋ, ਤੇ ਮਾਈਨਿੰਗ ਮਹਿਕਮਾ, ਨਹਿਰੀ ਮਹਿਕਮਾ ਉਹਦੇ ਅੰਡਰ 'ਚ ਹੈ। ਕਿਵੇਂ ਟੇਲਾਂ ਤੱਕ ਪਾਣੀ ਪਹੁੰਚਾਇਆ, ਇਹਦੇ ਵਿੱਚ ਵੀ ਕਹਿੰਦੇ ਕ੍ਰਿਸ਼ਨ ਕੁਮਾਰ ਬੋਲਦਾ ਹੈ। ਤੇ ਪਰ ਉਹਨੇ ਕ੍ਰਿਸ਼ਨ ਕੁਮਾਰ ਦੇ ਉੱਤੇ ਜਿਹੜੇ ਗੰਭੀਰ ਦੋਸ਼ ਲਾਏ ਹੈ ਕਿ ਆਹ ਜਿਹੜੇ ਘੱਗਰ ਟੁੱਟਦੇ ਆ, ਦਰਿਆ ਬੰਨ੍ਹ ਆਏ ਆ, ਇਹਦਾ ਕਰਕੇ ਟੁੱਟਦੇ ਆ। ਦੋਸਤੋ ਨਹੀਂ, ਕ੍ਰਿਸ਼ਨ ਕੁਮਾਰ ਕਰਕੇ ਮੈਂ ਨਹੀਂ ਮੰਨਦਾ ਟੁੱਟਦੇ ਹੋਣਗੇ। ਉੱਤੇ ਸਰਕਾਰ ਦੀ ਪਾਲਿਸੀ ਹੈ ਕਿ ਕਿਸੇ ਨੂੰ ਮਾਈਨਿੰਗ ਨਹੀਂ ਕਰਨ ਦੇਣੀ। ਇਸ ਲਈ ਗੱਲ ਅੱਜ ਪਠਾਨ ਮਾਜਰੇ ਦੀ ਸੀ। ਤੇ ਨਾਲ ਹੀ ਦੋਸਤੋ ਇੱਕ ਜਿਹੜਾ 2 ਦਿਨਾਂ ਦਾ ਮੀਡੀਆ ਦੇ ਵਿੱਚ ਇੱਕ ਬੜੀਆਂ ਵਾਇਰਲ ਫੋਟੋਆਂ ਹੋ ਰਹੀਆਂ, ਭਗਵੰਤ ਮਾਨ ਇੱਕ ਬੁੜੀ ਨੂੰ ਮਿਲ ਰਹੇ ਹੈ, ਉਹਦੇ ਕਲਿੱਪ ਲੱਗੇ ਹੈ, ਹੱਥਾਂ 'ਚ ਕੰਗਣ ਹੈ, ਘੜੀ ਬੰਨ੍ਹੀ ਹੈ, ਚੰਗੇ ਪਰਿਵਾਰ ਦੀ ਜਨਾਨੀ ਲੱਗਦੀ ਹੈ ਦੋਸਤੋ। ਉਹ ਵੀ ਕਹਿੰਦੇ ਫਿਰੋਜ਼ਪੁਰ ਦੀ ਹੈ। ਉਹਦੇ ਨਾਲ ਕਿਸ ਤਰ੍ਹਾਂ ਹੋਇਆ, ਉਹਨੂੰ ਉੱਥੇ ਲਿਜਾਇਆ ਗਿਆ ਜਾਂ ਪਹਿਲਾਂ ਹੀ ਮੌਜੂਦ ਸੀ, ਪਤਾ ਨਹੀਂ ਕਿਵੇਂ ਕੁਝ ਹੋਇਆ, ਪਤਾ ਨਹੀਂ ਭਗਵੰਤ ਮਾਨ ਕਿਵੇਂ ਇਸ ਗਲਤੀ ਦਾ ਸ਼ਿਕਾਰ ਹੋ ਗਿਆ। ਉਹ ਇੰਨਾ ਚਿੰਟ ਬੰਦਾ ਜਿਹਨੇ ਕਮੇਡੀ ਕਰੀ ਹੋਵੇ, ਜਿਹਨੇ ਸਰਕਾਰਾਂ ਤੇ ਤਵੇ ਲਾਏ ਹੋਣ, ਉਹ ਅੱਜ ਆਪ ਕਿਵੇਂ ਤਵੇ ਲਵਾ ਗਿਆ? ਜਿਹੜਾ ਬੰਦਾ ਸਾਰੀ ਉਮਰ ਸਰਕਾਰ ਤੇ ਤਵਾ ਲਾਉਂਦਾ ਰਿਹਾ ਹੋਵੇ, ਅੱਜ ਉਹਦੇ ਉੱਤੇ ਤਵੇ ਖੁਦ ਤੇ ਲੱਗ ਰਹੇ ਹੈ। ਕਿਉਂ ਨਹੀਂ ਸੋਚਿਆ? ਉਹ ਕਿਸੇ ਹੜ੍ਹ ਪੀੜਤ ਘਰੇ ਚਲਿਆ ਜਾਂਦਾ, ਉਹਨਾਂ ਨੂੰ ਮਿਲ ਲੈਂਦਾ, ਪਰ ਨਹੀਂ, ਉਸ ਬੀਬੀ ਨੂੰ ਜਿਹੜੀ ਪਾਰਟੀ ਦੀ ਵਰਕਰ ਸੀ ਉਹਨੂੰ ਤੇ ਮਿਲਣਾ ਹੀ ਗਲਤ ਸੀ। ਉਹਨੇ ਆਮ ਸਾਂਝੇ ਤੌਰ ਤੇ ਮਿਲਣਾ ਸੀ ਤੇ ਉਹਦੀ ਚੜ੍ਹਤ ਹੋਣੀ ਸੀ। ਇੱਕ ਦੋਸਤੋ, ਹੜ੍ਹਾਂ ਦੇ ਵਿੱਚ ਜਿਹੜੇ ਸੈਲੀਬ੍ਰਿਟੀ ਲੋਕ ਹੈ, ਮੈਂ ਪਹਿਲਾਂ ਵੀ ਬੋਲਿਆ, ਉਹ ਬੜਾ ਨੁਕਸਾਨ ਕਰ ਰਹੇ ਹੈ। ਜਿੰਨਾ ਕੁ ਉਹਨਾਂ ਨੇ ਯੋਗਦਾਨ ਦਿੱਤਾ, ਧੰਨਵਾਦ ਹੈ, ਪਰ ਕਿਸ਼ਤੀਆਂ ਦੋਸਤੋ ਕਈ ਸੰਸਥਾ ਵਾਲੇ ਉਹਨਾਂ ਤੋਂ, ਸੈਲੀਬ੍ਰਿਟੀਆਂ ਤੋਂ ਉਹ ਪੈਸੇ ਲੈਂਦੇ ਆਪਦੀਆਂ ਸੰਸਥਾਵਾਂ ਵਾਸਤੇ, ਲੱਖਾਂ 'ਚ ਕਰੋੜਾਂ 'ਚ। ਉਹ ਉਹਨਾਂ ਦੇ ਵਾਸਤੇ ਕਿਸ਼ਤੀਆਂ ਖੜਾਈ ਖੜੇ ਹੈ ਕਿ ਅੱਜ ਫਲਾਣੇ ਗਾਇਕ ਨੇ ਆਉਣਾ ਹੈ, ਅੱਜ ਫਲਾਣੇ ਸੈਲੀਬ੍ਰਿਟੀ ਨੇ ਆਉਣਾ। ਉਹ ਤੇ ਘੰਟਾ ਲਾ ਕੇ ਮੁੜ ਜਾਂਦਾ ਹੈ, ਪਰ ਉਹ ਜਿਹੜੀਆਂ ਸੰਸਥਾਵਾਂ ਵਾਲੇ ਹੈ ਉਹਨਾਂ ਦੇ ਅਕਾਊਂਟ 'ਚੋਂ ਬੰਦਾ ਪੈਸੇ ਪਾ ਜਾਂਦਾ ਹੈ। ਇਹ ਗੱਲ ਵਿਚਾਰਨ ਵਾਲੀ ਹੈ ਕਿ ਉਹ ਸਾਰੇ ਪੈਸੇ ਲਾ ਰਹੇ ਆ ਸੰਸਥਾਵਾਂ ਵਾਲੇ। ਦੋਸਤੋ, ਮੈਂ ਸਾਰਿਆਂ ਨੂੰ ਨਹੀਂ ਮਾੜੇ ਕਹਿੰਦਾ, 1-2% ਵਿੱਚੋਂ ਇਹੋ ਜਿਹੇ ਹੈ ਜਿਹੜੇ ਸੈਲੀਬ੍ਰਿਟੀਆਂ ਨੂੰ ਉਡੀਕ ਰਹੇ ਹੈ, ਫੋਨ ਕਰ ਕਰਕੇ ਕਹਿ ਰਹੇ ਆ ਉਹ ਕਿ ਆ ਜਾਓ, ਤੁਸੀਂ ਕਦੋਂ ਆਉਂਗੇ, ਟਾਈਮ ਲੈ ਰਹੇ ਆ, ਸੱਦ ਰਹੇ ਆ। ਭਾਵ ਦੋਸਤੋ ਦਿਖਾਉਣਗੇ ਲੋਕਾਂ ਨੂੰ ਇਮੋਸ਼ਨਲ ਹੋਇਆਂ ਨੂੰ, ਉਹਨਾਂ ਦੇ ਘਰ ਢਹੇ ਦਿਖਾਉਣਗੇ, ਉਹਨੂੰ ਰੋਂਦਿਆਂ ਨੂੰ ਦਿਖਾਉਣਗੇ। ਸੈਲੀਬ੍ਰਿਟੀ ਤੇ ਬਹੁਤਾ ਚਿਰ ਖੜ ਨਹੀਂ ਸਕਦਾ, ਉਹਨੇ ਪੈਸੇ ਦੇ ਕੇ ਚਲਿਆ ਜਾਣਾ ਹੈ, ਉਹਦਾ ਮਨ ਪਸੀਜ ਜਾਣਾ ਰੋਂਦਿਆਂ ਨੂੰ ਦੇਖ ਕੇ, ਘਰ ਡਿੱਗੇ ਦੇਖ ਕੇ। ਇਹਨਾਂ ਸੰਸਥਾਵਾਂ ਵਾਲਿਆਂ ਨੂੰ ਉਹਨੇ ਪੈਸਾ ਦੇ ਜਾਣਾ ਹੈ ਤੇ ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਫਿਰ ਵਿੱਚੋਂ ਦੋਸਤੋ ਕਿੰਨਿਆਂ ਕੁ ਨੇ ਲਾਉਣਾ ਹੈ ਤੇ ਕਿੰਨਿਆਂ ਕੁ ਨੇ ਕੋਲੇ ਰੱਖਣਾ ਹੈ, ਇਹ ਤੇ ਰੱਬ ਜਾਣਦਾ ਹੈ। ਪਰ ਹਾਲ ਦੀ ਘੜੀ ਇਹ ਕੰਮ ਚੱਲ ਰਿਹਾ ਹੈ। ਕੁਝ ਕੁ ਪੱਤਰਕਾਰ, ਇੱਕਾ ਦੁੱਕਾ ਪੱਤਰਕਾਰ, ਸੈਲੀਬ੍ਰਿਟੀ ਤੇ ਇਹ ਦੋ ਤਿੰਨ ਬੰਦੇ ਸੰਸਥਾਵਾਂ ਵਾਲੇ, ਇਹਨਾਂ ਦਾ ਗੱਠ ਜੋੜ ਹੈ ਤਿੰਨਾਂ ਦਾ। ਨਾਲ ਹੀ ਉਹਨਾਂ ਦੇ ਪੱਤਰਕਾਰ ਆਉਂਦਾ ਹੈ, ਨਾਲ ਹੀ ਗਾਇਕ ਆਉਂਦਾ ਹੈ, ਨਾਲ ਹੀ ਬੇੜੀ ਆਉਂਦੀ ਹੈ। ਤੇ ਲੋਕ ਦੋਸਤੋ ਖੜੇ ਚੀਕਾਂ ਮਾਰ ਰਹੇ ਆ ਕਿ ਸਾਨੂੰ ਬੇੜੀ ਦੇ ਦਿਓ, ਅਸੀਂ ਸਮਾਨ ਵੰਡਣਾ ਹੈ, ਅਸੀਂ ਲੋਕਾਂ ਨੂੰ ਕੱਢ ਕੇ ਲੈ ਕੇ ਆਉਣਾ। ਨਾ, ਉਹ ਕਹਿੰਦੇ ਕਲਾਕਾਰ ਆਉਣ ਵਾਲਾ ਹੈ, ਸੈਲੀਬ੍ਰਿਟੀ ਆਉਣ ਵਾਲਾ ਹੈ, ਲੀਡਰ ਆਉਣ ਵਾਲਾ ਹੈ, ਉਹਨੂੰ ਲੈ ਕੇ ਜਾਣਾ ਹੈ, ਕਿਉਂਕਿ ਉਹਨੇ ਪੈਸੇ ਹੜ੍ਹ ਪੀੜਤਾਂ ਨੂੰ ਨਹੀਂ, ਇਹ ਜਿਹੜੇ ਬੇੜੀ ਲਈ ਖੜੇ ਹੈ ਇਹਨਾਂ ਨੂੰ ਦੇ ਕੇ ਜਾਣਾ ਹੈ। ਗੱਲ ਵਿੱਚੋਂ ਦੋਸਤੋ ਆਹ ਹੈ, ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ। ਤੁਸੀਂ ਉੱਥੇ ਜਾ ਕੇ ਵੀ ਦੇਖ ਲਿਓ, ਵੀਡੀਓ 'ਚ ਵੀ ਦੇਖ ਲਿਓ, ਇਹ ਵਿਚਾਰ ਕਰਕੇ ਦੇਖ ਲਿਓ। ਇੱਕ ਮੁੱਦਾ ਸੀਚੇਵਾਲ, ਸੰਤ ਬਲਬੀਰ ਸਿੰਘ, ਚੰਗਾ ਭਲਾ ਸਾਧੂ ਸੰਤ ਹੈ ਯਾਰ, ਉਹ ਬੜੀ ਸੇਵਾ ਕਰਦਾ ਹੈ, ਉਹ ਇਕੱਲਾ ਬਿਆਨ ਨਹੀਂ ਦਿੰਦਾ, ਉਹ ਸੇਵਾ ਵੀ ਕਰਦਾ ਹੈ। ਪਰ ਉਹਦਾ ਕਸੂਰ ਇੱਕ ਹੈ ਕਿ ਉਹ ਆਮ ਪਾਰਟੀ ਦਾ MP ਹੈ। ਹੁਣ ਆਮ ਪਾਰਟੀ ਦਾ MP ਹੋਣ ਕਰਕੇ ਉਹਨੂੰ ਐਵੇਂ ਯਾਰ ਬੰਦੇ ਘੇਰੀ ਜਾਂਦੇ ਆ। ਹੜ੍ਹਾਂ ਦੇ ਵਿੱਚ ਤੇ ਯਾਰ ਹਟ ਜਾਓ ਘੇਰਨੋਂ, ਪੁੱਠੇ ਸਿੱਧੇ ਸਵਾਲ ਕਰਨੋਂ ਹਟ ਜਾਓ। ਤੁਸੀਂ ਕੀ ਲੈ ਕੇ ਆਏ ਹੋ ਤੇ ਸੀਚੇਵਾਲ ਕੀ ਕਰ ਰਿਹਾ ਹੈ, ਉਹਦੇ ਬਰਾਬਰ ਤੁਹਾਡੀ ਸੇਵਾ ਕੁਝ ਵੀ ਨਹੀਂ। ਉਹ ਬੰਦਾ ਜੇ ਬੇਈ ਸਾਫ਼ ਕਰ ਸਕਦਾ ਹੈ, ਬੁੱਢਾ ਨਾਲਾ ਸਾਫ਼ ਕਰ ਸਕਦਾ ਹੈ, ਤੇ ਹੜ੍ਹਾਂ ਵਾਲਿਆਂ ਨੂੰ ਵੀ ਮਦਦ ਜ਼ਰੂਰ ਦੇਵੇਗਾ। ਪਰ ਤੁਸੀਂ ਉਹਦੇ ਨਾਲ ਪੁੱਠੇ ਸਿੱਧੇ ਸਵਾਲ ਨਾ ਕਰੋ। ਮੇਰੀ ਕੋਈ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਰਿਸ਼ਤੇਦਾਰੀ ਨਹੀਂ, ਕੋਈ ਨੇੜਤਾ ਨਹੀਂ, ਪਰ ਆਮ ਪਾਰਟੀ ਦਾ MP ਹੋਣ ਕਰਕੇ ਉਹਨੂੰ ਪਰੇਸ਼ਾਨ ਨਾ ਕਰੋ। ਹੋਰ ਬੜੇ ਸਾਧੂ ਸੰਤ ਹੈ ਜਿਹੜੇ BJP ਦੇ MP ਹੈ, RSS ਦੇ ਵਿੱਚ ਨੇ, ਜੋਗੀ ਵਰਗੇ ਮੁੱਖ ਮੰਤਰੀ ਬਣੇ ਬੈਠੇ ਹੈ, ਉਹਨਾਂ ਦੀ ਬੱਲੇ ਬੱਲੇ ਹੈ। ਤੁਸੀਂ ਇੱਕ ਸਾਧੂ ਜੇ ਬਣ ਗਿਆ ਤੇ ਉਹਦਾ ਜੀਣਾ ਹਰਾਮ ਕਰ ਰੱਖਿਆ ਯਾਰ, ਕਿਉਂ? ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਜਿਹੜੇ ਹੜ੍ਹ ਪੀੜਤਾਂ ਵਾਸਤੇ ਮਦਦ ਕਰਨੀ ਚਾਹੁੰਦੇ ਆ, ਖੁਦ ਜਾ ਕੇ ਕਰੋ। 10-20 ਦਿਨ ਦੋਸਤੋ ਰੁਕ ਜਾਓ, ਮੇਰੀ ਬੇਨਤੀ ਹੈ, ਪਾਣੀ ਉੱਤਰ ਜਾਣ ਦਿਓ, ਫਿਰ ਤੁਹਾਡੇ ਪੈਸੇ ਦੀ ਲੋੜ ਪੈਣੀ ਹੈ। ਹੁਣ ਉੱਥੇ ਅਨਾਜ ਵਾਧੂ ਹੈ, ਸਮਾਨ ਵਾਧੂ ਹੈ, ਬਰਬਾਦੀ ਨਾ ਕਰੋ, ਰੁਕ ਜਾਓ, ਬਾਅਦ ਦੇ ਵਿੱਚ ਲੈ ਕੇ ਚਲੇ ਜਾਣਾ। ਇੰਨੀ ਕੁ ਬੇਨਤੀ ਸੀ। ਚੈਨਲ ਦੋਸਤੋ ਇਹ ਨਵਾਂ ਹੈ, ਪਿਛਲੇ ਚੈਨਲ ਤੇ ਕੁਝ ਵੀਡੀਓ ਖਾਲਸਾ ਰਾਜ ਨਾਲ ਸੰਬੰਧਿਤ ਪਾਉਣ ਕਰਕੇ ਉਹ ਜਿਹੜਾ ਚੈਨਲ ਸੀ ਸਾਡਾ ਸਸਪੈਂਡ ਹੋ ਗਿਆ ਸੀ। ਇਹ ਨਵਾਂ ਚੈਨਲ ਤੁਹਾਡੀ ਸੇਵਾ 'ਚ ਹਾਜ਼ਰ ਹੈ, ਇੱਥੇ ਵੀਡੀਓ ਪਾਈ ਹੈ। ਇਹਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਆਪ ਵੀ ਕਰ ਜਿਓ। ਜੇ ਕੋਈ ਹੋਰ ਮੋਬਾਈਲ ਘਰੇ ਹੈ ਤੁਹਾਡੇ ਕੋਲ, ਇੱਕ ਇੱਕ ਦੋ ਦੋ ਮੋਬਾਈਲ, ਉਹਨਾਂ ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਵੀਡੀਓ, ਨਿਰਪੱਖ ਵੀਡੀਓ, ਆਜ਼ਾਦ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।